ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਕਿਰਤੀ ਕਿਸਾਨ ਯੂਨੀਅਨ ਦੇ ਸੂਬਾਈ ਆਗੂ ਸੁਖਦੇਵ ਸਿੰਘ ਸਹਿੰਸਰਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਸ ਤਰ੍ਹਾਂ ਕਿਸਾਨਾਂ ਵੱਲੋਂ ਤੇਰਾਂ ਨੂੰ ਦਿੱਲੀ ਅੰਦੋਲਨ ਦਾ ਐਲਾਨ ਕੀਤਾ ਗਿਆ ਵਾ, ਕੇਂਦਰ ਸਰਕਾਰ ਵੱਲੋਂ ਗੱਲਬਾਤ ਚੱਲ ਰਹੀ ਆ, ਪਰ ਗੱਲ ਕੁਝ ਨੇਪਰੇ ਚੜ੍ਹਦੀ ਦਿਸ ਨਹੀਂ ਰਹੀ। ਇਸ ਸੰਬੰਧੀ ਇਹਨਾਂ ਕੋਲੋਂ ਜਾਣਦੇ ਹਾਂ ਇਹਨਾਂ ਦੇ ਜਥੇਬੰਦੀ ਦਾ ਕੀ ਪ੍ਰੋਗਰਾਮ ਆ।
ਰਾਜਵਿੰਦਰ ਜੀ, ਅਸੀਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦੇ ਹਾਂ ਕਿ ਜਿਹੜਾ ਤੇਰਾਂ ਦਾ ਪ੍ਰੋਗਰਾਮ ਆ, ਉਹਦਾ ਉਹਦੇ ਨਾਲ ਕਿਰਤੀ ਕਿਸਾਨ ਯੂਨੀਅਨ ਦਾ ਜਿਹੜਾ ਆ ਉਹ ਕੋਈ ਸੰਬੰਧ ਨਹੀਂ ਗਾ। ਕਿਰਤੀ ਕਿਸਾਨ ਯੂਨੀਅਨ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਆ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਆ ਸੋਲਾਂ ਨੂੰ ਭਾਰਤ ਬੰਦ ਦਾ ਸੱਦਾ ਜਿਹੜਾ ਉਹ ਦਿੱਤਾ ਗਿਆ ਆ, ਜਿਹਦੇ ਵਿੱਚ ਸਾਰੀਆਂ ਟ੍ਰੇਡ ਯੂਨੀਅਨ ਸ਼ਾਮਲ ਹੋਣਗੀਆਂ, ਮੁਲਾਜ਼ਮ ਜਥੇਬੰਦੀਆਂ ਸ਼ਾਮਲ ਹੋਣਗੀਆਂ, ਵਿਦਿਆਰਥੀ ਜਥੇਬੰਦੀਆਂ ਸ਼ਾਮਲ ਹੋਣਗੀਆਂ, ਮਜ਼ਦੂਰ ਜਥੇਬੰਦੀਆਂ ਸ਼ਾਮਲ ਹੋਣਗੀਆਂ, ਦੇਸ਼ ਦਾ ਹਰ ਵਰਗ ਜਿਹੜਾ ਆ ਜਿਹਦੇ ਨਾਲ ਸ਼ਾਮਲ ਹੋਊਗਾ। ਤੇ ਜਿਹੜਾ ਤੇਰਾਂ ਵਾਲਾ ਪ੍ਰੋਗਰਾਮ ਆ, ਇਹ ਦੂਸਰੀ ਧਿਰ ਦਾ ਆ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਆ। ਸੰਯੁਕਤ ਕਿਸਾਨ ਮੋਰਚੇ ਦਾ ਇਸ ਤੇਰਾਂ ਵਾਲੇ ਪ੍ਰੋਗਰਾਮ ਨਾਲ ਜਿਹੜਾ ਆ ਉਹ ਕੋਈ ਸੰਬੰਧ ਜਿਹੜਾ ਉਹ ਨਹੀਂ ਗਾ।
ਸੈਂਸਰਾ ਸਾਹਿਬ, ਜਿਸ ਸਾਡਾ ਜਦੋਂ ਮੋਟਿਵ ਵੇਖਿਆ, ਸਾਡਾ ਮੰਤਵ ਵੇਖਿਆ ਹਨਾ, ਤੇ ਫਿਰ ਮਤਲਬ ਅਲੱਗ-ਅਲੱਗ ਕਿਉਂ? ਜਿਸ ਤਰ੍ਹਾਂ ਅ, ਉਹਨਾਂ ਵੱਲੋਂ ਆਪਣਾ ਵੱਖਰਾ ਪ੍ਰੋਗਰਾਮ ਦਿੱਤਾ ਗਿਆ, ਤੁਹਾਡੇ ਵੱਲੋਂ ਵੱਖਰਾ। ਜੇ ਆਪਾਂ ਇੱਕ ਮੁੱਠ ਹੋ ਕੇ ਤੇ ਜਿਸ ਸਾਰੇ ਜਿਸ ਤਰ੍ਹਾਂ ਅੱਗੇ ਦਿੱਲੀ ਅੰਦੋਲਨ 'ਚ ਇੱਕ ਮੁੱਠ ਹੋਏ ਸੀ, ਤੇ ਵੇਖੋ ਅ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਝੁਕਣ ਲਈ ਮਜਬੂਰ ਹੋਣਾ ਪਿਆ। ਪਰ ਜਦੋਂ ਇਲੈਕਸ਼ਨ ਆ ਗਈ ਆ, ਸਿਆਸੀ ਤੇ ਗੈਰ ਸਿਆਸੀ, ਇਹ ਵੇਖਣ 'ਚ ਨਹੀਂ ਆਉਂਦਾ ਵੀ ਸਰਕਾਰਾਂ ਵੱਲੋਂ ਜਾਂ ਕਿ- ਕਿਸਾਨ ਜਥੇਬੰਦੀਆਂ ਵੱਲੋਂ ਇੱਕ ਗਲਤ ਫੈਸਲਾ ਲਿਆ ਗਿਆ, ਜਿਹਦੇ ਕਰਕੇ ਇਹ- ਇਹਨਾਂ ਦੀ ਸ਼ਕਤੀ ਵੰਡੀ ਗਈ ਦੋ ਧੜਿਆਂ 'ਚ?
ਵੇਖੋ ਜੀ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਇਲੈਕਸ਼ਨ ਆਉਣ ਕਰਕੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈ ਉਹ ਦੋ ਹਿੱਸਿਆਂ 'ਚ ਵੰਡਿਆ ਗਿਆ ਸੀਗਾ, ਗੈਰ ਰਾਜਨੀਤਿਕ ਤੇ ਰਾਜਨੀਤਿਕ ਦੇ ਵਿੱਚ। ਪਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿਛਲੇ ਸਮੇਂ ਵਿੱਚ ਏਕਤਾ ਵਾਸਤੇ ਬਹੁਤ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਤਿੰਨ ਧੜੇ ਜਿਹੜੇ ਆ ਉਹ ਚੱਲ ਰਹੇ ਸੀਗੇ। ਇੱਕ ਧੜਾ ਸੀਗਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ, ਜਿਹਦੀ ਅਗਵਾਈ ਡੱਲੇਵਾਲ ਸਾਹਿਬ ਕਰਦੇ ਸੀਗੇ। ਦੂਸਰਾ ਧੜਾ ਸੀਗਾ ਰਾਜੇਵਾਲ ਸਾਹਿਬ ਦੀ ਅਗਵਾਈ 'ਚ ਪੰਜ ਜਥੇਬੰਦੀਆਂ ਸੀਗੀਆਂ। ਤੀਸਰਾ ਧੜਾ ਜਿਹੜਾ ਸੀਗਾ ਉਹ ਪੰਨੂ ਪੰਧੇਰ ਵਾਲੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੀਗਾ। ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤਿੰਨ ਵੱਖਰੀਆਂ ਵੱਖਰੀਆਂ ਕਮੇਟੀਆਂ ਬਣਾ ਕੇ ਇਹਨਾਂ ਤਿੰਨਾਂ ਜਥੇਬੰਦੀਆਂ ਦੇ ਤਿੰਨਾਂ ਧੜਿਆਂ ਦੇ ਨਾਲ ਜਿਹੜੀ ਆ ਉਹ ਏਕਤਾ ਦੀ ਗੱਲਬਾਤ ਜਿਹੜੀ ਆ ਉਹ ਚਲਾਈ ਗਈ ਸੀਗੀ।
ਰਾਜੇਵਾਲ ਸਾਹਿਬ ਨੇ ਉਹਨੂੰ ਪੋਜ਼ੀਟਿਵ ਰਿਸਪੌਂਸ ਕੀਤਾ ਔਰ ਉਸ ਕਮੇਟੀ ਦੇ ਨਾਲ ਗੱਲਬਾਤ ਦੇ ਵਿੱਚੋਂ ਜੋ ਤੈਅ ਹੋਇਆ, ਉਹਦਾ ਹਿੱਸਾ ਆ ਕਿ ਰਾਜੇਵਾਲ ਸਾਹਿਬ ਜਿਹੜੇ ਆ ਉਹ ਵਾਪਸ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੋ ਗਏ ਨੇ। ਪਰ ਦੂਜੇ ਦੋਵੇਂ ਧੜਿਆਂ ਨੇ ਜਿਹੜਾ ਆ, ਜੋ ਕਮੇਟੀਆਂ ਬਣੀਆਂ ਸੀ, ਉਹਨਾਂ ਨੂੰ ਕੋਈ ਪੋਜ਼ੀਟਿਵ ਰਿਸਪੌਂਸ ਜਿਹੜਾ ਆ ਉਹ ਨਹੀਂ ਦਿੱਤਾ ਔਰ ਉਹ ਆਪਣਾ ਜਿਹੜਾ ਪ੍ਰੋਗਰਾਮ ਆ ਉਹ ਵੱਖਰਾ ਲੈ ਕੇ ਚੱਲ ਰਹੇ ਨੇ ਔਰ ਉਹਨਾਂ ਦਾ ਇਹ ਪ੍ਰੋਗਰਾਮ ਜਿਹੜਾ ਆ ਤੇਰਾਂ ਤਰੀਕ ਨੂੰ ਜਿਹੜਾ ਦਿੱਲੀ ਜਾਣ ਦਾ ਪ੍ਰੋਗਰਾਮ ਉਹਨਾਂ ਦੋਨਾਂ ਧੜਿਆਂ ਵੱਲੋਂ ਜਿਹੜਾ ਆਇਆ ਆ।
ਇੱਕ ਹੋਰ ਵੇਖਣ 'ਚ ਗੱਲ ਆ ਰਹੀ ਹੈ ਵੀ ਜਿੰਨੇ ਵੱਡੇ ਚਿਹਰੇ ਸੀ ਨਾ ਦਿੱਲੀ ਕਿਸਾਨ ਅੰਦੋਲਨ ਦੌਰਾਨ, ਉਹ ਪਤਾ ਨਹੀਂ ਹੁਣ ਅੰਦੋਲਨ ਤੋਂ ਥੋੜਾ ਜਿਹਾ ਕਿਨਾਰਾ ਕਰਦੇ ਨਜ਼ਰ ਆ ਰਹੇ ਆ। ਇਹ ਇਹ ਇਹਦਾ ਕੀ ਕਾਰਨ ਆ? ਇਹ ਇਲੈਕਸ਼ਨ ਹੀ ਆ ਜਾਂ ਜਿਹੜੀ ਅਹ, ਧੜਿਆਂ 'ਚ ਵੰਡਿਆ ਗਿਆ ਇਹਦਾ ਕਾਰਨ ਹੀ ਆ, ਕੀ ਕਾਰਨ ਕੀ ਇਹਦਾ?
ਨਹੀਂ ਜੀ, ਹੁਣ ਜਿਹੜੇ ਦੁਬਾਰਾ ਜਦੋਂ ਏਕਤਾ ਦੇ ਹੋਈ ਆ, ਜਿਹੜੇ ਪੁਰਾਣੇ ਚਿਹਰੇ ਸੀਗੇ ਰਾਜੇਵਾਲ ਸਾਹਿਬ ਜਾਂ ਹੋਰ, ਉਹ ਫਿਰ ਜਿਹੜੇ ਆ ਇਹਦੇ 'ਚ ਸ਼ਾਮਲ ਹੋਏ ਨੇ। ਚਿਹਰਿਆਂ ਵਾਲੀ ਕੋਈ ਗੱਲ ਇਸ ਤਰ੍ਹਾਂ ਦੀ ਲੱਗਦੀ ਨਹੀਂ ਕਿ ਫਿਰ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਇਹ ਚੰਗੇ ਰਿਜ਼ਲਟ ਜਿਹੜੇ ਆ ਸੋਲਾਂ ਨੂੰ ਜਿਹੜਾ ਭਾਰਤ ਬੰਦ ਜਿਹੜਾ ਆ ਉਹ ਪੂਰੇ ਦੇਸ਼ ਦੇ ਵਿੱਚ ਚੰਗੇ ਨਤੀਜੇ ਜਿਹੜੇ ਉਹ ਕੱਢੂਗਾ।
ਨਹੀਂ, ਜਿਹੜਾ ਸੋਲਾਂ ਨੂੰ ਤੁਹਾਡਾ ਭਾਰਤ ਬੰਦ ਦਾ ਸੱਦਾ ਵਾ, ਇਹਦੇ ਸੰਬੰਧੀ ਫਿਰ ਕੀ ਤਿਆਰੀਆਂ ਨੇ ਤੁਹਾਡੀਆਂ, ਕਿਸ ਤਰ੍ਹਾਂ ਇਹਨਾਂ ਦਾ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਵਾ? ਇੱਕ ਇਹ ਹੋਰ ਦੱਸੋ ਵੀ ਨੌਜਵਾਨ ਵਰਗ ਵੀ ਇਹਦੇ ਵਿੱਚ ਮਤਲਬ ਅੱਗੇ ਵਾਂਗੂ ਵੱਧ ਚੜ ਕੇ ਆ ਰਿਹਾ?
ਵੇਖੋ ਜੀ, ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ ਦੀਆਂ ਵੱਖ-ਵੱਖ ਵਰਗਾਂ ਤੱਕ ਜਿਹੜੀ ਆ ਉਹ ਪਹੁੰਚ ਕੀਤੀ ਜਾ ਰਹੀ ਆ, ਨੌਜਵਾਨਾਂ ਤੱਕ ਵੀ ਪਹੁੰਚ ਜਿਹੜੀ ਆ ਉਹ ਕੀਤੀ ਜਾ ਰਹੀ ਆ, ਕਿਉਂਕਿ ਸਰਕਾਰ ਨੇ ਸਾਰੇ ਮਹਿਕਮੇ ਜਿਹੜੇ ਆ ਉਹ ਪ੍ਰਾਈਵੇਟ ਕਰਨ ਦਾ ਐਲਾਨ ਜਿਹੜੀ ਨੀਤੀ ਆ ਉਹ ਲੈਂਦੀ ਆ। ਹਰ ਇੱਕ ਥਾਂ ਜਿਹੜਾ ਕਾਰਪੋਰੇਟ ਨੂੰ ਜਿਹੜਾ ਆ ਉਹ ਅੱਗੇ ਕੀਤਾ ਜਾ ਰਿਹਾ ਆ। ਜੇ ਸਰਕਾਰੀ ਮਹਿਕਮੇ ਹੀ ਨਹੀਂ ਰਹਿਣਗੇ ਤਾਂ ਸਰਕਾਰੀ ਨੌਕਰੀਆਂ ਵੀ ਨਹੀਂ ਰਹਿਣੀਆਂ ਔਰ ਇਸ ਕਰਕੇ ਨੌਜਵਾਨ ਵਾਸਤੇ ਜਿਹੜਾ ਰੁਜ਼ਗਾਰ ਦਾ ਸਵਾਲ ਆ ਉਹ ਬਹੁਤ ਵੱਡਾ ਸਵਾਲ ਜਿਹੜਾ ਪੈਦਾ ਹੋ ਗਿਆ ਆ। ਸਰਕਾਰੀ ਨੌਕਰੀਆਂ ਨਾ ਹੋਣ ਕਰਕੇ, ਚੰਗਾ ਰੁਜ਼ਗਾਰ ਨਾ ਹੋਣ ਕਰਕੇ ਨੌਜਵਾਨ ਵਰਗ ਜਿਹੜਾ ਆ ਉਹ ਬਾਹਰ ਜਾ ਰਿਹਾ ਆ। ਇਹ ਜੋ ਸੋਲਾਂ ਦਾ ਬੰਦ ਆ, ਉਹਦੇ ਵਿੱਚ ਨੌਜਵਾਨ ਜਥੇਬੰਦੀਆਂ ਤੱਕ ਵੀ ਜਿਹੜੀ ਪਹੁੰਚ ਕੀਤੀ ਗਈ ਆ, ਉਹ ਇਹਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਆ ਉਹ ਹਿੱਸਾ ਲੈਣਗੀਆਂ।
ਤੇ ਜਿਹੜੀ ਕਿ- ਅਮ ਪਹਿਲਾਂ ਕਿਸਾਨੀ ਅੰਦੋਲਨ 'ਚ ਉੱਥੇ ਗੱਲਬਾਤ ਚੱਲੀ ਸੀ, ਉਹ ਉਹਦੇ 'ਚ ਵੀ ਕਈ ਗੱਲਾਂ ਨੇ, ਐਮਐਸਪੀ ਆ, ਹੋਰ ਵੱਡੇ ਫੈਸਲੇ ਨੇ, ਉਹ ਉਹ ਸਰਕਾਰ ਵੱਲੋਂ ਉਹ ਵੀ ਨਹੀਂ ਇੰਪਲੀਮੈਂਟ ਕੀਤੇ ਗਏ, ਜ਼ਮੀਨੀ ਪੱਧਰ ਤੇ ਲਾਗੂ ਨਹੀਂ ਕੀਤੇ ਗਏ। ਉਹਦੇ ਉਹਦੇ ਸੰਬੰਧੀ ਤੁਹਾਡੀ ਕੋਈ ਸਰਕਾਰ ਨਾਲ, ਤੁਹਾਡੀ ਕੋਈ ਲੀਡਰਸ਼ਿਪ ਦੀ ਕੋਈ ਚੱਲੀ ਗੱਲਬਾਤ?
ਵੇਖੋ ਜੀ, ਉਦੋਂ ਸਰ ਜਦੋਂ ਇਹ ਮੋਰਚਾ ਸਮਾਪਤ ਹੋਇਆ ਦਿੱਲੀ ਵਾਲਾ, ਤਾਂ ਉਦੋਂ ਸਰਕਾਰ ਨੇ ਐਮਐਸਪੀ ਬਾਰੇ ਕਮੇਟੀ ਬਣਾਉਣ ਦੀ ਜਿਹੜੀ ਗੱਲ ਆ ਉਹ ਕੀਤੀ ਸੀਗੀ। ਤਾਂ ਜਿਹੜੀ ਕਮੇਟੀ ਸਰਕਾਰ ਨੇ ਬਣਾਈ ਗਈ, ਉਹਦੇ ਵਿੱਚ ਸਾਰੇ ਉਹ ਬੰਦੇ ਲਏ ਗਏ ਜਿਹੜੇ ਖੇਤੀਬਾੜੀ ਦੇ ਜਿਹੜੇ ਕਾਨੂੰਨ ਆ, ਕਿਸਾਨ ਨੂੰ ਖੇਤੀ ਚੋਂ ਬਾਹਰ ਕਰਨ ਵਾਲੇ ਕਾਨੂੰਨ ਲੈ ਕੇ ਆਏ ਸੀ ਜਿਹੜੇ ਬੰਦੇ, ਉਹ ਬੰ ਸਾਰੇ ਬੰਦੇ ਉਸ ਕਮੇਟੀ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਕੀ ਕਰ ਲਏ। ਤਾਂ ਸੰਯੁਕਤ ਕਿਸਾਨ ਮੋਰਚੇ ਨੂੰ ਸਿਰਫ ਤਿੰਨ ਸੀਟਾਂ ਦਿੱਤੀਆਂ ਕਿ ਤੁਸੀਂ ਤਿੰਨ ਬੰਦੇ ਤੁਸੀਂ ਦਿਓਗੇ, ਬਾਕੀ ਜਿਹੜੇ ਛੱਬੀ ਬੰਦੇ ਨੇ ਉਹ ਸਰਕਾਰ ਨੇ ਤੈਅ ਕਰ ਦਿੱਤੇ ਸੀਗੇ। ਤਾਂ ਸੰਯੁਕਤ ਕਿਸਾਨ ਮੋਰਚੇ ਨੇ ਉਸ ਕਮੇਟੀ ਵਿੱਚ ਸ਼ਾਮਲ ਹੋਣ ਤੋਂ ਨਾ ਕਰ ਦਿੱਤੀ, ਕਿਉਂਕਿ ਤਿੰਨ ਬੰਦਿਆਂ ਦੀ ਉਹ ਬਾਕੀ ਸਾਰਿਆਂ ਦੇ ਸਾਹਮਣੇ ਕੋਈ ਵੁਗਤ ਨਹੀਂ ਸੀਗੀ।
ਇਸ ਕਰਕੇ ਉਸ ਕਮੇਟੀ ਵਿੱਚ ਸ਼ਾਮਲ ਹੋਣ ਤੋਂ ਨਾ ਕਰਨ ਤੋਂ ਬਾਅਦ ਜਿਹੜਾ ਆ ਅਜੇ ਤੱਕ ਐਮਐਸਪੀ ਬਾਰੇ ਜਿਹੜਾ ਆ ਉਹ ਸੰਯੁਕਤ ਕਿਸਾਨ ਮੋਰਚਾ ਲਗਾਤਾਰ ਲੜ ਰਿਹਾ ਆ। ਸਰਕਾਰ ਵੱਲੋਂ ਅਜੇ ਕੋਈ ਬਹੁਤਾ ਰਿਸਪੌਂਸ ਜਿਹੜਾ ਉਹ ਨਹੀਂ ਆ ਰਿਹਾ ਹੈਗਾ।
ਕਿਉਂਕਿ ਜਿਸ ਤਰ੍ਹਾਂ ਜਥੇਬੰਦੀਆਂ ਵੱਲੋਂ ਹੁਣ ਦਿੱਲੀ ਅੰਦੋਲਨ ਦੀ ਤਿਆਰੀ ਆ, ਚਲੋ ਤੁਹਾਡਾ ਬਾਈਕਾਟ ਇਧਰੋਂ ਮੈਂ ਸਮਝ ਲਈਏ ਕੁਝ ਵੀ ਆ, ਤੁਸੀਂ ਉਹਦੀ ਹਮਾਇਤ ਅਜੇ ਨਹੀਂ ਕਰ ਰਹੇ, ਪਰ ਇਹ ਹੁਣ ਜਿਸ ਤਰ੍ਹਾਂ ਪਹਿਲਾਂ ਵੀ ਕਿੰਨੇ ਕਿਸਾਨ ਸ਼ਹੀਦ ਹੋਏ ਆ, ਕਿੰਨੀ ਕਿਸਾਨੀ ਦਾ ਪੈਸਾ ਵੇਸਟ ਹੋਇਆ, ਕਿੰਨਾ ਕੁਝ ਹੋਇਆ, ਤੇ ਤੁਸੀਂ ਕੀ ਇਹ ਇਸ ਕਾਰਨ ਕਰਕੇ ਨਹੀਂ ਮਤਲਬ ਇਹਦੀ ਹਮਾਇਤ ਕਰ ਰਹੇ ਜੇ ਕਾਰਨ ਕੀ ਆ?
ਵੇਖੋ ਜੀ, ਇਹ ਜਿਹੜਾ ਕਾਰਨ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਤਿੰਨ ਕਮੇਟੀਆਂ ਬਣਾ ਕੇ ਏਕਤਾ ਦੀ ਗੱਲਬਾਤ ਜਿਹੜੀ ਉਹ ਚਲਾਈ ਗਈ ਸੀਗੀ। ਜੇ ਉਹ ਏਕਤਾ ਹੋ ਜਾਂਦੀ ਤਾਂ ਕੋਈ ਸਾਂਝਾ ਪ੍ਰੋਗਰਾਮ ਜਿਹੜਾ ਆ ਉਹ ਨਿਕਲ ਸਕਦਾ ਸੀਗਾ। ਅੱਜ ਹਾਲਾਤ ਜਿਹੜੇ ਆ ਉਹ ਬੜੇ ਖਤਰਨਾਕ ਨੇ। ਜੋ ਸੈਂਟਰ ਸਰਕਾਰ ਨੇ ਇੱਕ ਫਰਵਰੀ ਨੂੰ ਜਿਹੜਾ ਆ ਉਹ ਬਜਟ ਪੇਸ਼ ਕੀਤਾ ਆ, ਉਹਦੇ ਵਿੱਚ ਕਿਸੇ ਵੀ ਧਿਰ ਨੂੰ ਕੋਈ ਰਾਹਤ ਜਿਹੜੀ ਆ ਉਹ ਨਹੀਂ ਦਿੱਤੀ। ਸਿਰਫ ਇੱਕ ਕੰਮ ਕੀਤਾ ਆ ਕਿ ਕਾਰਪੋਰੇਟ ਦਾ ਟੈਕਸ ਜਿਹੜਾ ਆ ਉਹ ਘਟਾ ਕੇ ਬਾਈ ਪਰਸੈਂਟ ਕਰ ਦਿੱਤਾ ਆ। ਪਰ ਕਾਰਪੋਰੇਟ ਦੀ ਸੇਵਾ ਜਿਹੜੀ 'ਚ ਜਿਹੜੀ ਆ ਉਹ ਭਾਜਪਾ ਸਰਕਾਰ ਲੱਗੀ ਆ, ਪਰ ਜਿਹੜੇ ਉਹਦੇ ਖਿਲਾਫ ਲੜਨ ਵਾਲੇ ਸੀਗੇ ਉਹਨਾਂ ਵੱਲੋਂ ਏਕਤਾ ਦੇ ਦਾ ਜੋ ਪ੍ਰੋਸੀਜਰ ਚਲਾਇਆ ਗਿਆ ਸੀ ਉਹਨੂੰ ਰਿਸਪੌਂਸ ਨਾ ਕਰਨ ਕਰਕੇ ਜਿਹੜਾ ਆ ਇਹ ਦੋ ਪ੍ਰੋਗਰਾਮ ਵੱਖਰੇ ਵੱਖਰੇ ਆਏ ਆ। ਦੂਸਰਾ, ਸੰਯੁਕਤ ਕਿਸਾਨ ਮੋਰਚਾ ਜਿਹੜਾ ਆ ਉਹ ਪਹਿਲਾਂ ਹੀ ਸੋਲਾਂ ਨਵੰਬਰ ਦੀ ਸੋਲਾਂ ਫਰਵਰੀ ਦੀ ਭਾਰਤ ਬੰਦ ਦਾ ਐਲਾਨ ਕਰ ਚੁੱਕਾ ਸੀਗਾ। ਇਹ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਆ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦਾ, ਇਹ ਬਾਅਦ ਚ ਆਇਆ ਆ। ਇਹਦੀ ਜ਼ਰੂਰਤ ਨਹੀਂ ਸੀਗੀ। ਦੂਜੇ ਧੜਿਆਂ ਨੂੰ ਏਕਤਾ ਵਾਲੇ ਪਾਸੇ ਕਦਮ ਪੁੱਟਦਿਆਂ ਇਸੇ ਫੈਸਲੇ ਦੀ ਜਿਹੜੀ ਆ ਉਹ ਹਮਾਇਤ ਕਰ ਦੇਣੀ ਚਾਹੀਦੀ। ਸੋਲਾਂ ਫਰਵਰੀ ਦੇ ਭਾਰਤ ਬੰਦ ਦੀ ਹਮਾਇਤ ਜਿਹੜੀ ਆ ਉਹ ਕਰਨੀ ਚਾਹੀਦੀ ਸੀ, ਵੱਖਰਾ ਪ੍ਰੋਗਰਾਮ ਉਹਨਾਂ ਨੂੰ ਨਹੀਂ ਸੀ ਦੇਣਾ ਚਾਹੀਦਾ।
ਭਾਰਤ ਬੰਦ ਜੇ ਗੱਲ ਕਰ ਲਈਏ ਆਪਾਂ ਪ੍ਰਧਾਨ ਜੀ, ਤੇ ਹੁਣ ਜਿਸ ਤਰ੍ਹਾਂ ਜਥੇਬੰਦੀਆਂ ਵੱਲੋਂ ਤੁਹਾਡੀਆਂ ਵੱਲੋਂ ਪਿੰਡ-ਪਿੰਡ ਜਾ ਕੇ ਇਹ ਲੋਕਾਂ ਨੂੰ ਕਿਹਾ ਜਾ ਰਿਹਾ ਵਾ ਵੀ ਤੁਸੀਂ ਉਦਣ ਦੁੱਧ ਨਹੀਂ ਸ਼ਹਿਰਾਂ 'ਚ ਪਹੁੰਚਾਉਣਾ, ਸਬਜ਼ੀਆਂ ਨਹੀਂ ਪਹੁੰਚਾਉਣੀਆਂ, ਟੋਟਲ ਬਾਈਕਾਟ ਕਰੋ, ਕਿਉਂਕਿ ਜਿਹੜੇ ਸ਼ਹਿਰੀ ਹਿੱਸੇ ਨੇ ਉਹ ਵੀ ਇੱਕ ਸਾਡੇ ਸਮਾਜ ਦਾ ਅੰਗ ਨੇ, ਤੇ ਇਹਦੇ ਨਾਲ ਤੁਸੀਂ ਇਹ ਨਹੀਂ ਸਮਝਦੇ ਵੀ ਉਹਨਾਂ ਨੂੰ ਬੜੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ?
ਵੇਖੋ, ਜਦੋਂ ਅੰਦੋਲਨ ਹੁੰਦੇ ਆ ਤਾਂ ਤੰਗੀ ਤਾਂ ਝੱਕਣੀ ਪੈਂਦੀ ਆ। ਜਦੋਂ ਅਸੀਂ ਕਿਸਾਨ ਕੋਲ ਜਾਂਦੇ ਆ, ਉਹਨੂੰ ਕਹਿੰਦੇ ਆ ਕਿ ਇੱਕ ਦਿਨ ਸਾਡੇ ਨਾਲ ਚੱਲ, ਨਹੀਂ ਤੇ ਜ਼ਮੀਨਾਂ ਕਾਰਪੋਰੇਟਾਂ ਨੇ ਲੈ ਜਾਣੀਆਂ ਨੇ, ਤਾਂ ਉਹ ਸਾਨੂੰ ਕਹਿੰਦਾ ਕਿ ਮੇਰੀ ਖਾਦ ਪਾਉਣ ਵਾਲੀ ਆ, ਮੇਰਾ ਪਾਣੀ ਲਾਉਣ ਵਾਲਾ ਆ। ਤਾਂ ਅਸੀਂ ਉਹਨੂੰ ਇੱਕ ਸਵਾਲ ਕਰਦੇ ਹਾਂ ਕਿ ਯਾਰ ਖਾਦ ਤਾਂ ਹੀ ਪਾਏਗਾ ਜੇ ਜ਼ਮੀਨਾਂ ਕੋਲ ਰਹਿਣਗੀਆਂ, ਤੇ ਸ਼ਹਿਰੀ ਵਰਗ ਵੀ ਤਾਂ ਹੀ ਰੋਟੀ ਖਾਂਦਾ ਰਹੂਗਾ ਜੇ ਕਾਰਪੋਰੇਟ ਇਹਨਾਂ ਦੇ ਕਾਰੋਬਾਰ 'ਚ ਦਖਲਅੰਦਾਜ਼ੀ ਨਾ ਕਰੂਗਾ। ਤੇ ਕਿਉਂਕਿ ਜਿਸ ਤਰ੍ਹਾਂ ਦੀਆਂ ਸਰਕਾਰ ਦੀਆਂ ਨੀਤੀਆਂ ਨੇ ਕਿ ਪਰਚੂਨ ਦੇ ਵਿੱਚ ਸਿੱਧਾ ਕਾਰਪੋਰੇਟ ਨੂੰ ਦਖਲਅੰਦਾਜ਼ੀ ਕਰਨ ਦਾ ਜਿਹੜਾ ਖੁੱਲ੍ਹ ਦੇ ਦਿੱਤੀ ਹੈ, ਉਹਦੇ ਨਾਲ ਦੁਕਾਨਾਂ ਬੰਦ ਹੋਣਗੀਆਂ, ਵੱਡੇ ਵੱਡੇ ਸ਼ੋਪਿੰਗ ਮਾਲ ਖੁੱਲ੍ਹਣਗੇ, ਛੋਟੀ ਇੰਡਸਟਰੀ ਦੇ ਵਿੱਚ ਜਿਹੜਾ ਸਮਾਲ ਸਕੇਲ ਇੰਡਸਟਰੀ ਆ, ਉਹਦੇ ਵਿੱਚ ਕਾਰਪੋਰੇਟ ਨੂੰ ਖੁੱਲ੍ਹ ਦੇ ਦਿੱਤੀ ਆ। ਉਹਦੇ ਨਾਲ ਛੋਟੀ ਇੰਡਸਟਰੀ ਬੰਦ ਹੋਊਗੀ ਜਿਹੜੀ ਸ਼ਹਿਰੀ ਵਰਗ ਦੀ ਜ਼ਿਆਦਾ ਮਾਲਕ ਆ ਉਹਦਾ। ਹਰ ਇੱਕ ਥਾਂ ਜਦੋਂ ਕਾਰਪੋਰੇਟ ਨੂੰ ਖੁੱਲ੍ਹ ਦਿੱਤੀ ਜਾ ਰਹੀ ਆ, ਤਾਂ ਇਹ ਜਿਹੜੇ ਕਾਰੋਬਾਰ ਆ, ਇਹਦੇ ਖਿਲਾਫ ਲੜਨ ਤੋਂ ਬਿਨਾਂ ਲੋਕਾਂ ਕੋਲ ਕੋਈ ਚਾਰਾ ਨਹੀਂ ਗਾ। ਇਸ ਤੋਂ ਪਹਿਲਾਂ ਕਿ ਕਾਰਪੋਰੇਟ ਸਾਰਾ ਕੁਝ ਹੂੰਝ ਕੇ ਲੈ ਜੇ, ਇਹ ਸਾਰੇ ਕਾਰੋਬਾਰ ਪੱਕੇ ਤੌਰ ਤੌਰ 'ਤੇ ਬੰਦ ਹੋ ਜਾਣ ਅਤੇ ਕਾਰਪੋਰੇਟ ਦੇ ਅਸੀਂ ਗੁਲਾਮ ਬਣ ਜਾਈਏ, ਉਹਦੇ ਨਾਲੋਂ ਚੰਗਾ ਹੈ ਕਿ ਇੱਕ ਅੱਧੇ ਦਿਨ ਦੀ ਤੰਗੀ ਜਿਹੜੀ ਆ ਉਹ ਝੱਲ ਲੈਣੀ ਚਾਹੀਦੀ ਆ। ਇਸ ਕਰਕੇ ਇਸ ਅੰਦੋਲਨ, ਇਸ ਬੰਦ ਨੂੰ ਜਿਹੜਾ ਆ ਵੱਡਾ ਰਿਸਪੌਂਸ ਜਿਹੜਾ ਸਾਰੀਆਂ ਧਿਰਾਂ ਵੱਲੋਂ ਕਰਨਾ ਚਾਹੀਦਾ ਹੈ।
ਚਲੋ, ਜਿਸ ਤਰ੍ਹਾਂ ਤੁਹਾਡੇ ਵੱਲੋਂ ਤੇ ਨਹੀਂ ਪ੍ਰੋਗਰਾਮ ਤੇਰਾਂ ਦਾ, ਪਰ ਜਿਹੜੀਆਂ ਜਥੇਬੰਦੀਆਂ ਜਾ ਰਹੀਆਂ ਨੇ ਨਾ, ਤੇ ਪਤਾ ਲੱਗਾ ਵਾ ਵੀ ਹਰਿਆਣਾ ਸਰਕਾਰ ਵੱਲੋਂ ਸ਼ੰਭੂ ਬੈਰੀਅਰ ਤੇ ਅੱਗੇ ਵਾਂਗੂ ਪਹਿਲਾਂ ਵਾਂਗੂ ਕਿੱਲ ਲਾਏ ਜਾ ਰਹੇ ਨੇ, ਹੂੰ ਉੱਥੇ ਸੀਮੈਂਟ ਨਾਲ ਜਾਲ ਵਿਛਾ ਰਹੇ ਕਿੱਲਾਂ ਦੇ ਵੀ ਕਿਸਾਨਾਂ ਨੂੰ ਰੋਕਿਆ ਜਾ ਸਕੇ। ਜਥੇਬੰਦੀ ਤੋਂ ਅਲੱਗ ਹੋ ਕੇ ਜੇ ਆਪਾਂ ਜੇ ਸੋਚੀਏ, ਤੁਸੀਂ ਐਜ਼ ਏ ਕਿਸਾਨ ਤੇ ਕਿਸ ਤਰ੍ਹਾਂ ਵੇਖਦੇ ਜੇ, ਉਹ ਵਧੀਆ ਗੱਲ ਹੈ ਕਿ ਕੀ ਆ?
ਵੇਖੋ, ਇੱਕ ਚੀਜ਼ ਤੇ ਅਸੀਂ ਜਥੇਬੰਦੀ ਤੌਰ 'ਤੇ ਵੀ ਇਹੀ ਗੱਲ ਕਵਾਂਗੇ ਕਿ ਸੰਘਰਸ਼ ਕਰਨ ਦਾ, ਵਿਰੋਧ ਕਰਨ ਦਾ ਅਧਿਕਾਰ ਜਿਹੜਾ ਆ ਉਹ ਲੋਕਤੰਤਰੀ ਅਧਿਕਾਰ ਆ, ਉਹਦੀ ਰਾਖੀ ਜਿਹੜੀ ਹੈ ਹੋਣੀ ਚਾਹੀਦੀ ਆ। ਕਿਸੇ ਵੀ ਸਰਕਾਰ ਨੂੰ ਤਾਨਾਸ਼ਾਹ ਹੋ ਕੇ ਵਿਰੋਧ ਕਰਨ ਦੇ ਅਧਿਕਾਰ 'ਤੇ ਡਾਕਾ ਜਿਹੜਾ ਉਹ ਨਹੀਂ ਮਾਰਨਾ ਚਾਹੀਦਾ। ਜੇ ਕਿਸਾਨ ਉਹ ਜਾ ਰਹੇ ਆ ਵਿਰੋਧ ਕਰਨ, ਉਹਨਾਂ ਦਾ ਅਧਿਕਾਰ ਬਣਦਾ ਆ, ਵਿਰੋਧ ਉਹਨਾਂ ਨੂੰ ਕਰਨ ਦੇਣਾ ਚਾਹੀਦਾ ਆ। ਜੇ ਸਰਕਾਰ ਉਹਨਾਂ ਦੇ ਵਿਰੋਧ 'ਤੇ ਕੋਈ ਪਾਬੰਦੀ ਲਾ ਰਹੀ ਆ, ਤਾਂ ਅਸੀਂ ਇਹਨੂੰ ਲੋਕਤੰਤਰ ਦਾ ਘਾਣ ਹੀ ਕਵਾਂਗੇ। ਇਹ ਲੋਕਤੰਤਰ ਦੇ ਵਿੱਚ ਵਿਰੋਧ ਤਾਂ ਹੁੰਦੇ ਹੀ ਹੁੰਦੇ ਆ। ਇਸ ਕਰਕੇ ਲੋਕਤੰਤਰ ਦੇ ਵਿੱਚ ਜੇ ਵਿਰੋਧ ਨਹੀਂ ਹੋਏਗਾ ਤਾਂ ਫਿਰ ਉਹ ਕਾਹਦਾ ਲੋਕਤੰਤਰ ਆ? ਇਸ ਕਰਕੇ ਜੋ ਇਹ ਹਰਿਆਣਾ ਸਰਕਾਰ ਜਾਂ ਕੇਂਦਰ ਸਰਕਾਰ ਵੱਲੋਂ ਵਿਰੋਧ ਕਰਨ ਦੀ ਜਿਹੜੀ ਇਹ ਸਪੇਸ ਖੋਹੀ ਜਾ ਰਹੀ ਆ, ਇਹਦਾ ਅਸੀਂ ਵਿਰੋਧ ਕਰਦੇ ਹਾਂ।
ਲੋਕਤੰਤਰ ਤੇ ਹੁਣ ਆ ਵੇਖ ਰਹੇ ਆ ਵੀ ਗੱਲੀਂ ਬਾਤੀਂ ਲੋਕਤੰਤਰ ਰਹਿ ਗਿਆ ਵਾ, ਭਾਵੇਂ ਕੇਂਦਰ ਸਰਕਾਰ ਆ, ਭਾਵੇਂ ਪੰਜਾਬ ਸਰਕਾਰ ਆ, ਭਾਵੇਂ ਤੁਸੀਂ ਹੁਣ ਹਰਿਆਣੇ ਦੀ ਆਪਾਂ ਗੱਲ ਕੀਤੀ ਆ, ਪੰਜਾਬ 'ਚ ਵੀ ਜੇ ਕੋਈ ਵੀ ਨੌਜਵਾਨ ਜਾਂ ਕੋਈ ਵੀ ਆਗੂ ਉੱਠਦਾ ਵਾ, ਕਿਸੇ ਦੇ ਹੱਕਾਂ ਦੀ ਗੱਲ ਕਰਦਾ, ਕੋਈ ਵੀ ਕਰਦਾ ਵਾ, ਉਹਨੂੰ ਵੀ ਇਸੇ ਤਰ੍ਹਾਂ ਹੀ ਮੁਕੱਦਮੇ ਪਾ ਕੇ ਜੇਲ੍ਹਾਂ 'ਚ ਸੁੱਟ ਦਿਓ। ਵੀ ਜਿਹੜਾ ਕੋਈ ਨੌਜਵਾਨ ਨੌਜਵਾਨੀ ਦੀ ਗੱਲ ਕਰਦਾ ਜਾਂ ਕਿਸੇ ਦੇ ਹਿੱਤਾਂ, ਲੋਕ ਹਿੱਤਾਂ ਦੀ ਗੱਲ ਕਰਦਾ, ਉਹਦੇ ਨਾਲ ਇਹੋ ਜਿਹੇ ਜਿਹੜਾ ਵਾ ਵਤੀਰਾ ਕਰਨਾ ਜਾਇਜ਼ ਆ?
ਬਿਲਕੁਲ ਨਹੀਂ ਜੀ ਜਾਇਜ਼। ਅਸੀਂ ਇਹ ਕਹਿੰਦੇ ਹਾਂ ਕਿ ਜੋ ਵੀ ਕੰਪਲੇਂਟ ਆਈ ਆ ਉਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਆ। ਝੂਠੇ ਪਰਚੇ ਜਿਹੜੇ ਆ ਉਹ ਨਹੀਂ ਪਾਉਣੇ ਚਾਹੀਦੇ ਔਰ ਜਨਤਾ ਨੂੰ ਜਿਹੜਾ ਵਿਰੋਧ ਕਰਨ ਦਾ ਅਧਿਕਾਰ ਆ ਉਹਦੀ ਉਹ ਕਰਨ ਦੇਣਾ ਚਾਹੀਦਾ ਆ। ਕਿਸੇ ਦਾ ਵੀ ਆਵਾਜ਼ ਬੰਦੀ ਜਿਹੜੀ ਆ ਉਹ ਲੋਕਤੰਤਰ 'ਚ ਕਦੇ ਨਹੀਂ ਹੁੰਦੀ। ਇਸ ਕਰਕੇ ਜਿੰਨੇ ਵੀ ਤੁਸੀਂ ਇਹ ਚਾਹੇ ਕੋਈ ਵੀ ਆ, ਜਿੰਨੇ ਵੀ ਫੇਸਬੁੱਕ ਉੱਪਰ ਇਹ ਚੱਲਦੇ ਨੇ, ਅਸੀਂ ਇਹੀ ਕਹਾਂਗੇ ਕਿ ਜੋ ਸੱਚਾਈ ਦੀ ਜਿੱਤ ਹੋਣੀ ਚਾਹੀਦੀ ਆ, ਨਿਰਪੱਖ ਜਾਂਚ ਜਿਹੜੀ ਆ ਇਹਨਾਂ ਕੇਸਾਂ ਦੀ ਹੋਣੀ ਚਾਹੀਦੀ ਆ।
ਜਿਸ ਤਰ੍ਹਾਂ ਹੁਣ ਤੁਹਾਡਾ ਪ੍ਰੋਗਰਾਮ ਹੈ, ਉਹਦੇ ਬਾਰੇ ਤੁਸੀਂ ਆਪਣੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੇ, ਕੀ ਉਹਨਾਂ ਨੂੰ ਤੁਸੀਂ ਅਪੀਲ ਕਰਦੇ ਜੇ?
ਅਸੀਂ ਇਹੀ ਕਹਾਂਗੇ ਜੀ ਕਿ ਜਿਹੜਾ ਬਾਜ਼ਾਰ ਆ, ਉਹ ਜਨਤਾ ਦੀ ਖਰੀਦ ਸ਼ਕਤੀ ਨਾਲ ਚੱਲਦਾ ਆ। ਜਦੋਂ ਦਿੱਲੀ 'ਚ ਅੰਦੋਲਨ ਚੱਲ ਰਿਹਾ ਸੀਗਾ ਤਾਂ ਨਰਿੰਦਰ ਤੋਮਰ ਉਸ ਸਮੇਂ ਖੇਤੀਬਾੜੀ ਮੰਤਰੀ ਸੀਗੇ। ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਐਮਐਸਪੀ ਜੇ ਦੇਣੀ ਆ ਤਾਂ ਅਠਾਰਾਂ ਲੱਖ ਕਰੋੜ ਰੁਪਈਏ ਦੀ ਲੋੜ ਆ। ਕਹਿਣ ਦਾ ਭਾਵ ਕਿ ਜੇ ਅਠਾਰਾਂ ਲੱਖ ਕਰੋੜ ਰੁਪਈਆ, ਚਲੋ ਅੰਕੜਿਆਂ 'ਚ ਗੜਬੜ ਹੋ ਸਕਦੀ ਆ, ਅਸੀਂ ਇਸ ਗੱਲ 'ਤੇ ਬਹੁਤਾ ਨਹੀਂ ਕਰਦੇ, ਪਰ ਜੇ ਉਹ ਪੈਸਾ ਐਮਐਸਪੀ ਦੇਣ ਨਾਲ ਅਠਾਰਾਂ ਲੱਖ ਕਰੋੜ ਹੀ ਮੰਨ ਲਈਏ, ਜੇ ਉਹ ਪੈਸਾ ਕਿਸਾਨੀ ਦੀ ਜੇਬ 'ਚ ਪੈ ਜੇ ਤਾਂ ਕਿਸਾਨੀ ਉਸ ਪੈਸੇ ਨਾਲ ਜਦੋਂ ਬਾਜ਼ਾਰ 'ਚ ਜਾਊਗੀ ਤੇ ਬਾਜ਼ਾਰ ਦੇ ਵਿੱਚ ਸਾਰੇ ਕਾਰੋਬਾਰ ਚੱਲਣਗੇ, ਪੂਰੀ ਬਾਜ਼ਾਰ ਦੇ ਵਿੱਚ ਦਿੱਖ ਹੋਊਗੀ, ਦੁਕਾਨਦਾਰਾਂ ਦੀਆਂ ਦੁਕਾਨਾਂ ਚੱਲਣਗੀਆਂ, ਬਿਜ਼ਨਸਮੈਨਾਂ ਦੇ ਬਿਜ਼ਨਸਮੈਨ ਬਿਜ਼ਨਸ ਚੱਲਣਗੇ, ਹਰ ਇੱਕ ਕਾਰੋਬਾਰ ਨੂੰ ਜਿਹੜਾ ਆ ਉਹ ਫਾਇਦਾ ਇਹਦੇ ਨਾਲ ਹੋਊਗਾ। ਸੋ ਇਹ ਜਿਹੜਾ ਭਾਰਤ ਬੰਦ ਆ, ਇਹ ਕਾਰਪੋਰੇਟ ਵਿਰੋਧੀ ਆ, ਕਾਰਪੋਰੇਟ ਦੀਆਂ ਨੀਤੀਆਂ ਦੇ ਖਿਲਾਫ ਆ। ਭਾਰਤ ਸਰਕਾਰ ਦੀ ਨੀਤੀ ਹੈ ਕਿ ਸਾਰਾ ਕੁਝ ਕਾਰਪੋਰੇਟ ਨੂੰ ਦੇ ਦੇਣਾ ਆ, ਉਹਦੇ ਨਾਲ ਲੋਕਾਂ ਦੇ ਸਾਰੇ ਦੇ ਸਾਰੇ ਜਿਹੜੇ ਕਾਰੋਬਾਰ ਬੰਦ ਹੋਣੇ ਆ, ਪਰਚੂਨ ਦੇ ਖੇਤਰ 'ਚ ਆਉਣ ਨਾਲ ਦੁਕਾਨਾਂ ਬੰਦ ਹੋਣੀਆਂ ਆ, ਛੋਟੀ ਇੰਡਸਟਰੀ ਦੇ ਵਿੱਚ ਜੇ ਕਾਰਪੋਰੇਟ ਆਉਂਦਾ ਤਾਂ ਉਹ ਵੀ ਬੰਦ ਹੋਣੇ ਆ। ਸਰਕਾਰ ਸਰਕਾਰੀ ਮਹਿਕਮੇ ਜਿੰਨੇ ਆ ਉਹਨਾਂ ਨੂੰ ਪ੍ਰਾਈਵੇਟ ਪ੍ਰਾਈਵੇਟ ਕਰ ਰਹੀ ਹੈ, ਜਿਹਦੇ ਨਾਲ ਸਰਕਾਰੀ ਨੌਕਰੀਆਂ ਨਹੀਂ ਰਹਿਣੀਆਂ। ਹਿੱਟ ਐਂਡ ਰਨ ਕਾਨੂੰਨ ਬਣਾ ਕੇ ਸਾਰੇ ਦੇ ਸਾਰੇ ਜਿਹੜੇ ਐਕਸੀਡੈਂਟ ਦੀ ਜ਼ਿੰਮੇਵਾਰੀ ਆ ਉਹ ਡਰਾਈਵਰਾਂ 'ਤੇ ਸੁੱਟ ਰਹੀ ਆ, ਆਪ ਵਿੱਚੋਂ ਬਰੀ ਹੋ ਰਹੀ ਆ। ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ ਬੱਚਿਆਂ ਵਾਸਤੇ ਫੌਜ ਦੀ ਨੌਕਰੀ ਇੱਕ ਜਿਹੜੀ ਸੀਗੀ ਉਹ ਅਹਿਮ ਰੁਜ਼ਗਾਰ ਦਾ ਸਾਧਨ ਸੀਗਾ, ਅਗਨੀਵੀਰ ਦੇ ਰਾਹੀਂ ਉਹ ਵੀ ਖਤਮ ਕਰ ਦਿੱਤੀ ਆ। ਸੋ ਜਨਤਾ ਦੇ ਜਿਹੜੇ ਮੁੱਦੇ ਆ ਉਹ ਸਰਕਾਰ ਕਿਤੇ ਵੀ ਜਿਹੜੀ ਆ ਉਹ ਲੈ ਕੇ ਨਹੀਂ ਆ ਰਹੀ। ਸਰਕਾਰ ਧਰਮ ਦੇ ਨਾਂ 'ਤੇ ਵੋਟਾਂ ਲੈ ਕੇ ਫਿਰ ਸਰਕਾਰ ਭਾਜਪਾ ਜਿਹੜੀ ਹੈ ਧਰਮ ਦੇ ਨਾਂ 'ਤੇ ਵੋਟਾਂ ਲੈ ਕੇ ਫਿਰ ਸਰਕਾਰ ਬਣਾਉਣਾ ਚਾਹੁੰਦੀ ਆ, ਉਹਨੂੰ ਲੋਕਾਂ ਦੇ ਮੁੱਦਿਆਂ ਨਾਲ ਕੋਈ ਨਹੀਂ ਗਾ। ਸੋਲਾਂ ਦਾ ਭਾਰਤ ਬੰਦ ਜਿਹੜਾ ਆ ਉਹ ਮਹਿੰਗਾਈ, ਬੇਰੁਜ਼ਗਾਰੀ, ਇਹਨਾਂ ਮੁੱਦਿਆਂ ਦੇ ਉੱਪਰ, ਕਾਰਪੋਰੇਟ ਪੱਖੀ ਨੀਤੀਆਂ ਦੇ ਉੱਪਰ ਜਿਹੜਾ ਆ ਇਹ ਬੰਦ ਹੋਣ ਜਾ ਰਿਹਾ ਆ। ਔਰ ਅਸੀਂ ਆਸ ਕਰਾਂਗੇ, ਸਾਰੇ ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਇਸ ਭਾਰਤ ਬੰਦ ਨੂੰ ਵੱਧ ਚੜ੍ਹ ਕੇ ਲਾਗੂ ਕਰੋ ਤਾਂ ਜੋ ਇਹ ਮੋਦੀ ਸਰਕਾਰ ਦੀ, ਆਰ ਐਸ ਐਸ ਦੀ ਜਿਹੜੀ ਸਰਕਾਰ ਆ, ਇਹਦੀ ਕਾਰਪੋਰੇਟ ਪੱਖੀ ਨੀਤੀ ਜਿਹੜੀ ਆ ਉਹਨੂੰ ਇੱਕ ਸੱਟ ਵੱਡੀ ਜਿਹੜੀ ਆ ਉਹ ਮਾਰੀ ਜਾ ਸਕੇ।
ਪੰਜਾਬ ਸਰਕਾਰ ਵੱਲੋਂ ਵੀ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਵੀ ਇਹ ਐਲਾਨ ਕੀਤੇ ਸੀ ਵੀ ਕੇਂਦਰ ਸਰਕਾਰ ਦਵੇ ਜਾਂ ਨਾ ਦਵੇ, ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦਵਾਂਗੇ। ਉਹਨਾਂ ਨਾਲ ਵੀ ਕੋਈ ਚੱਲ ਰਹੀ ਗੱਲਬਾਤ, ਰਾਬਤਾ ਤੁਹਾਡੀ ਪਾਰਟੀ ਦਾ?
ਵੇਖੋ ਜੀ, ਜਿਹੜਾ ਜੋ ਲਿਮਟ ਬਣਦੀ ਆ, ਜੋ ਜਿਹਦੇ ਰਾਹੀਂ ਫਸਲ ਨੂੰ ਖਰੀਦਿਆ ਜਾਂਦਾ ਆ, ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਸੀ ਸੀ ਐਲ ਬਣਨੀ ਆ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਇੰਨੀ ਖੁੱਲ੍ਹ ਹੋਣੀ ਚਾਹੀਦੀ ਹੈ ਕੋਈ ਜਿਹੜੀ ਮਰਜ਼ੀ ਫਸਲ ਖਰੀਦ ਸਕੇ। ਪੰਜਾਬ ਸਰਕਾਰ ਕੋਲ ਜਿਹੜਾ ਆਪਣੇ ਤੌਰ 'ਤੇ ਨਾ ਐਲਾਨ ਕੀਤਾ ਕਿ ਅਸੀਂ ਮੂੰਗੀ ਖਰੀਦਾਂਗੇ, ਮੱਕੀ 'ਤੇ ਐਮ ਐਸ ਪੀ ਦਿਆਂਗੇ, ਉਦੋਂ ਇਹਨਾਂ ਕਿਹਾ ਕਿ ਅਸੀਂ ਪੰਜ ਮਿੰਟ 'ਚ ਦੇ ਦਿਆਂਗੇ, ਪਰ ਨਾ ਤੇ ਚੁਟਕੀ ਮਾਰ ਕੇ ਦੇ ਦਿਆਂਗੇ, ਪਰ ਪੰਜ ਮਿੰਟ 'ਚ ਐਮਐਸਪੀ ਦੇਣ ਦੀ ਜਿਹੜੀ ਗੱਲ ਆ, ਬਿਲਕੁਲ ਝੂਠਾ ਵਾਅਦਾ ਸਾਬਤ ਹੋਈ ਆ।
ਉਦੋਂ ਤਾਂ ਕਹਿੰਦੇ ਚੁਟਕੀ ਮਾਰ ਕੇ ਨਹੀਂ, ਤੁਸੀਂ ਕੀ ਸਮਝਦੇ ਜੇ ਵੀ ਇਹਨਾਂ ਨੂੰ ਤਜਰਬਾ ਨਹੀਂ ਸੀ ਜਾਂ ਪਤਾ ਨਹੀਂ ਸੀ ਵੀ ਕਿੰਨਾ ਬਜਟ ਚਾਹੀਦਾ ਵਾ, ਇਹ ਇਹ ਇਹਦਾ ਐਜ਼ ਏ ਰੂਲ ਕਿਸ ਤਰ੍ਹਾਂ ਬਣਨਾ ਵਾ, ਇਹ ਅਣਤਜਰਬੇ ਕਰੀ ਦੀ?
ਇਹ ਵੀ ਕਹਿ ਸਕਦੇ ਜੀ ਤੁਸੀਂ, ਕਿਉਂਕਿ ਇੰਨਾ ਸੌਖਾ ਜਦੋਂ ਤੁਸੀਂ ਉੱਪਰ ਬੈਠਦੇ ਜੇ, ਜਦੋਂ ਤੁਸੀਂ ਗੱਦੀ ਤੇ ਆਉਂਦੇ ਜੇ, ਫਿਰ ਤੁਹਾਡੀਆਂ ਗੱਲਾਂ ਹੋਰ ਹੁੰਦੀਆਂ ਨੇ, ਜਦੋਂ ਤੁਸੀਂ ਵਿਰੋਧੀ ਧਿਰ 'ਚ ਜੇ ਫਿਰ ਗੱਲਾਂ ਹੋਰ ਹੁੰਦੀਆਂ ਨੇ। ਹੁਣ ਤੁਸੀਂ ਵੇਖੋ ਕਿ ਜਿਹੜਾ ਭਗਵੰਤ ਮਾਨ ਸਰਕਾਰ ਮਾਨ ਆ, ਮੁੱਖ ਮੰਤਰੀ ਆ, ਉਹ ਉਦੋਂ ਕਹਿੰਦੇ ਸੀ ਕਿ ਇੰਨੀਆਂ ਗੱਡੀਆਂ ਜਿਹੜੀਆਂ ਮੁੱਖ ਮੰਤਰੀ ਨਾਲ ਚੱਲਦੀਆਂ, ਇੰਨੀ ਸਿਕਿਉਰਿਟੀ ਲੱਗੀ ਹੋਈ ਆ, ਜੇ ਤੁਹਾਨੂੰ ਇੰਨਾ ਡਰ ਆਉਂਦਾ ਆ ਤੇ ਤੁਸੀਂ ਮੁਰਗੀ ਖਾਨਾ ਖੋਲ੍ਹ ਲਓ। ਪਰ ਹੁਣ ਜਿਹੜਾ ਆ ਉਹ ਨਹੀਂ, ਗੱਡੀਆਂ ਉਹਦੇ ਨਾਲ ਵੀ ਚੱਲ ਰਹੀਆਂ ਨੇ। ਸੋ ਇਹ ਵਿਰੋਧੀ ਧਿਰ 'ਚ ਰਹਿੰਦੀਆਂ ਗੱਲਾਂ ਵੱਖਰੀਆਂ ਕਰਦੇ ਆ, ਜਦੋਂ ਸਰਕਾਰ ਬਣ ਜਾਂਦੀ ਹੈ ਫਿਰ ਉਹੀ ਨੀਤੀਆਂ ਜਿਹੜੀਆਂ ਨੇ ਉਹਨਾਂ ਨੂੰ ਹੀ ਲਾਗੂ ਕਰਦੇ ਆ।
ਨਹੀਂ, ਤੁਸੀਂ ਕੀ ਸਮਝਦੇ ਜੇ ਵੀ ਕਰੀਬ ਦੋ ਦੋ ਸਾਲ ਹੋ ਚੱਲੇ ਆ ਸਰਕਾਰ ਬਣੀ ਨੂੰ, ਜਦੋਂ ਦੀ ਸਰਕਾਰ ਬਣੀ ਆ ਮੰਡੀਆਂ 'ਚ ਫਸਲਾਂ ਖਰੀਦਣ 'ਚ ਕਿਸਾਨਾਂ ਨੂੰ ਜਾਂ ਜਿਹੜੀਆਂ ਕੀੜੇ ਮਾਰ ਨਾਸ਼ਕ ਦਵਾਈਆਂ ਨੇ, ਖਾਦਾਂ ਨੇ, ਜਿਸ ਤਰ੍ਹਾਂ ਪਹਿਲਾਂ ਉਹਨਾਂ ਦੇ ਵਿੱਚ ਬੜੇ ਬੜੇ ਘਪਲੇ ਫੜੇ ਜਾਂਦੇ, ਉਹਦੇ ਵਿੱਚ ਕੋਈ ਸੁਧਾਰ ਤੁਹਾਨੂੰ ਦੱਸਿਆ ਐਜ ਏ ਕਿਸਾਨ ਆਗੂ?
ਵੇਖੋ, ਕੋਈ ਸੁਧਾਰ ਨਹੀਂ ਹੋਇਆ। ਮੂੰਗੀ ਦੇ ਉੱਪਰ ਇਹਨਾਂ ਗੱਲ ਕੀਤੀ ਕਿ ਅਸੀਂ ਐਮਐਸਪੀ ਦਿਆਂਗੇ, ਔਰ ਸਾਡੇ ਲਈ ਇਹ ਸੀਗਾ ਕਿ ਕਣ ਪੰਜਾਬ ਦੇ ਕਣਕ ਝੋਨੇ ਚੋਂ ਕੱਢਣ ਲਈ ਦੂਜੀਆਂ ਫਸਲਾਂ ਉੱਪਰ ਐਮਐਸਪੀ ਜਿਹੜੀ ਆ ਉਹ ਬੜੇ ਜ਼ਰੂਰੀ ਚੀਜ਼ ਹੈ ਅੱਜ ਪੰਜਾਬ ਵਾਸਤੇ, ਕਿਉਂਕਿ ਜਿਸ ਤਰ੍ਹਾਂ ਦਾ ਪੰਜਾਬ ਦਾ ਖੇਤੀਬਾੜੀ ਦਾ ਮਾਡਲ ਚੱਲ ਰਿਹਾ ਆ, ਕਣਕ ਝੋਨੇ ਦਾ ਮੋਨੋਕਲਚਰ ਚੱਲ ਰਿਹਾ ਆ, ਇਹਦੇ ਨਾਲ ਪੰਜਾਬ ਦਾ ਪਾਣੀ ਜਿਹੜਾ ਉਹ ਆਉਣ ਵਾਲੇ ਸਮੇਂ 'ਚ ਮੁੱਕਣ ਜਾ ਰਿਹਾ ਆ। ਸੋ ਜੇ ਦਾਲਾਂ ਉੱਪਰ ਐਮਐਸਪੀ ਦਿੱਤੀ ਜਾਵੇ ਤਾਂ ਬਹੁਤ ਸਾਰਾ ਰਕਬਾ ਜਿਹੜਾ ਉਹ ਝੋਨੇ ਹੇਠੋਂ ਕੱਢਿਆ ਜਾ ਸਕਦਾ। ਇਹਨਾਂ ਐਲਾਨ ਵੀ ਕੀਤਾ, ਪਰ ਐਲਾਨ ਕਰਨ ਦੇ ਬਾਵਜੂਦ ਵੀ ਪੰਜ ਤੋਂ ਦਸ ਪਰਸੈਂਟ ਤੋਂ ਵੱਧ ਮੂੰਗੀ ਦੀ ਖਰੀਦ ਇਹਨਾਂ ਜਿਹੜੀ ਆ ਉਹ ਨਹੀਂ ਕੀਤੀ। ਬਾਕੀ ਸਾਰੀ ਸਾਰੀ ਮੂੰਗੀ ਜਿਹੜੀ ਆ ਉਹ ਪ੍ਰਾਈਵੇਟ ਵਪਾਰੀਆਂ ਦੇ ਉੱਪਰ ਜਿਹੜੀ ਆ ਉਹ ਸੁੱਟ ਦਿੱਤੀ, ਅਤੇ ਪ੍ਰਾਈਵੇਟ ਵਪਾਰੀਆਂ ਨੇ ਜਿਹੜੀ ਮੂੰਗੀ ਆ ਉਹ ਐਮਐਸਪੀ ਤੋਂ ਘੱਟੋ ਘੱਟ ਹਜ਼ਾਰ ਰੁਪਇਆ ਸਸਤੀ ਜਿਹੜੀ ਆ ਉਹ ਖਰੀਦੀ ਆ ਔਰ ਕਿਸਾਨਾਂ ਦੀ ਲੁੱਟ ਕੀਤੀ ਆ। ਇਸ ਲਈ ਇਹਨਾਂ ਵੱਲੋਂ ਵੀ ਜਿਹੜਾ ਆ ਕੋਈ ਕਿਸਾਨਾਂ ਨੂੰ ਰਾਹਤ ਜਿਹੜੀ ਆ ਉਹ ਨਹੀਂ ਦਿੱਤੀ ਗਈ ਹੈਗੀ।
ਕਿਉਂਕਿ ਵੇਖਿਆ ਵੀ ਐਤਕਾਂ ਜਦੋਂ ਬਾਰਿਸ਼ਾਂ ਹੋਈਆਂ ਨੇ ਤੇ ਕਿਸਾਨ ਮੰਡੀਆਂ 'ਚ ਵੇਖੇ ਰੁਲਦੇ, ਉੱਥੇ ਉਹਨਾਂ ਦੀਆਂ ਫਸਲਾਂ ਭਿੱਜ ਗਈਆਂ। ਕਿਉਂਕਿ ਜਦੋਂ ਫਸਲ ਮੰਡੀ 'ਚ ਚਲ ਜਾਂਦੀ ਆ ਤੇ ਕੀ ਤੁਸੀਂ ਸਮਝਦੇ ਨਹੀਂ ਜੇ ਵੀ ਉੱਥੇ ਮੁੜ ਕੇ ਆੜ੍ਹਤੀ ਦੀ ਜਾਂ ਸਰਕਾਰ ਦੀ ਖਾਸ ਕਰਕੇ ਰਿਸਪੌਂਸਿਬਿਲਟੀ ਬਣ ਜਾਂਦੀ ਆ ਉਹਨੂੰ ਸਾਂਭੇ, ਪਰ ਜਿੰਨਾ ਚਿਰ ਇਹ ਬੋਰੀਆਂ 'ਚ ਨਹੀਂ ਪੈ ਜਾਂਦੀ ਓਨਾ ਚਿਰ ਭਿੱਜ ਜੇ ਕੋਝ ਹੋ ਜੇ ਉਹ ਸਾਰਾ ਕਿਸਾਨ ਸਿਰ ਬੰਨ੍ਹਿਆ ਜਾਂਦਾ।
ਬਿਲਕੁਲ ਜੀ, ਜਦੋਂ ਕਿਸਾਨ ਮੰਡੀ ਫਸਲ ਲੈ ਜਾਂਦਾ ਤਾਂ ਇਹ ਇੱਕ ਸਾਂਭਣਾ ਕਿਸਾਨ ਸਰਕਾਰ ਦੀ, ਆੜ੍ਹਤੀਆਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ, ਪਰ ਮੰਡੀਆਂ ਦੇ ਵਿੱਚ ਜੋ ਕਿਸਾਨ ਦੀ ਲੁੱਟ ਆ ਉਹ ਤਾਂ ਸ਼ਰੇਆਮ ਹੋ ਰਹੀ ਆ।
ਕਿਉਂਕਿ ਇੱਥੇ ਕੋਈ ਸ਼ੈੱਡ ਨਹੀਂ ਗੇ ਮੰਡੀਆਂ 'ਚ, ਕੋਈ ਪੁਖਤਾ ਪ੍ਰਬੰਧ ਨਹੀਂ ਗੇ।
ਤੁਸੀਂ ਸ਼ੈੱਡ ਦੀ ਵੀ ਗੱਲ ਛੱਡੋ, ਕੁੱਕੜਾਂ ਵਾਲੇ ਮੰਡੀ ਦੀ ਮੈਂ ਇੱਕ ਗੱਲ ਤੁਹਾਨੂੰ ਦੱਸਦਾ ਆ ਕਿ ਇੱਥੇ ਬਹੁਤ ਵਾਰ ਵੇਖਿਆ ਗਿਆ ਹੈ ਕਿ ਇੱਥੇ ਐਮਐਸਪੀ ਦੇ ਫਸਲ ਨਹੀਂ ਵਿਕਦੀ, ਪਰ ਉਹੀ ਝੋਨਾ ਜੇ ਕਿਸਾਨ ਲੱਦ ਕੇ ਇੱਧਰ ਖਾਲੜੇ ਵੱਲ ਲੈ ਜਾਂਦਾ ਹੈ, ਤਰਨ ਤਾਰਨ ਲੈ ਜਾਂਦਾ, ਤਾਂ ਉੱਥੇ ਚੰਗਾ ਭਲਾ ਸਰਕਾਰੀ ਖਰੀਦ 'ਚ ਪੈ ਜਾਂਦਾ ਹੈ।
ਉਹ ਕੀ ਕਾਰਨ?
ਇੰਸਪੈਕਟਰ ਰਲੇ ਆ ਜੀ ਇਹਨਾਂ ਦੇ ਸਾਰੇ, ਇੰਸਪੈਕਟਰ ਆੜ੍ਹਤੀ ਸਾਰੇ ਰਲੇ ਆ।
ਕਿਉਂਕਿ ਜਿਹੜੇ ਰੂਲ ਆ ਉਹ ਮੰਡੀ ਬੋਰਡ ਦਾ ਜਾਂ ਪੰਜਾਬ ਸਰਕਾਰ ਦਾ, ਉਹਦੇ ਸਾਰੇ ਪੰਜਾਬ 'ਚ ਇੱਕ ਹੋਣਾ ਚਾਹੀਦਾ।
ਬਿਲਕੁਲ ਜੀ, ਇੱਕ ਹੋਣਾ ਚਾਹੀਦਾ, ਪਰ ਇੱਥੇ ਬਹੁਤ ਵਾਰ ਵੇਖੀ ਗਈ ਹੈ ਇਹ ਚੀਜ਼, ਕਿਸਾਨ ਜਿਹੜਾ ਉਹ ਅੜਦਾ ਨਹੀਂਗਾ, ਸਟੈਂਡ ਨਹੀਂ ਲੈਂਦਾ। ਪਰ ਇੱਥੋਂ ਹੁੰਦਾ ਇਸ ਤਰ੍ਹਾਂ ਹੀ ਹੈ ਕਿ ਉਹ ਕਹਿੰਦੇ ਜੀ ਮੋਇਸਚਰ ਜ਼ਿਆਦਾ ਆ, ਉਹ ਅਜੇ ਇਸ ਤਰ੍ਹਾਂ ਦੇ ਬਹਾਨੇਬਾਜ਼ੀਆਂ ਹੁੰਦੀਆਂ ਨੇ। ਪਰ ਕਿਸਾਨ ਜਦੋਂ ਉਹੀ ਫਸਲ ਮੰਡੀ ਟਰਾਲੇ 'ਚ ਲੱਦ ਲੈਂਦਾ ਆ ਤੇ ਟਰਾਲੇ 'ਚ ਲੱਦ ਕੇ ਉਧਰ ਭਿੱਖੀਵਿੰਡ ਵਾਲੀ ਸਾਈਡ ਜਾਂ ਕਿਤੇ ਲੈ ਜਾਂਦਾ ਤੇ ਚੰਗਾ ਭਲਾ ਐਮਐਸਪੀ ਤੇ ਜਿਹੜਾ ਉਹ ਵੇਚ ਕੇ ਆਉਂਦਾ ਆ। ਇਹ ਇੱਕ ਸੱਚਾਈ ਆ, ਇਹਦੀ ਜਾਂਚ ਹੋਣੀ ਚਾਹੀਦੀ ਆ, ਅਸੀਂ ਇਹਦੀ ਮੰਗ ਕਰਦੇ ਆ। ਔਰ ਇੱਥੇ ਵੀ ਜਿਹੜਾ ਆ ਉਹ ਐਮਐਸਪੀ ਉੱਪਰ ਖਰੀਦ ਦੀ ਜਿਹੜੀ ਗਰੰਟੀ ਆ ਉਹ ਹੋਣੀ ਚਾਹੀਦੀ ਆ।
ਅੱਛਾ, ਇਹ ਜਿਹੜਾ ਹੁਣ ਸੀਜ਼ਨ ਲੰਘਿਆ, ਇਸ ਦੌਰਾਨ ਕੁੱਕੜਾਂ ਵਾਲਾ ਮੰਡੀ 'ਚ ਪ੍ਰੋਬਲਮ ਆਈ ਹੈ, ਇਹ ਇਸ ਸੰਬੰਧੀ ਫਿਰ ਤੁਸੀਂ ਕੀਤੀ ਕੋਈ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਗੱਲ ਜਾਂ ਤੁਹਾਡੇ ਕਿਸਾਨ ਯੂਨੀਅਨ ਵੱਲੋਂ?
ਐਸ ਵੇਖੋ ਜੀ, ਇਸ 'ਤੇ ਅਸੀਂ ਕਾਫੀ ਵਾਰ ਗੱਲ ਕੀਤੀ ਆ, ਪਰ ਇਸ ਵਾਰ ਇਹ ਤਾਂ ਨਹੀਂ ਆਈ ਕਿਉਂਕਿ ਇਸ ਵਾਰ ਇੱਥੇ ਜਿਹੜਾ ਮੋਟਾ ਝੋਨਾ ਹੈ ਬਹੁਤ ਘੱਟ ਲੱਗਾ ਸੀਗਾ। ਪਿਛਲੀ ਵਾਰ ਇਹ ਬਹੁਤ ਜ਼ਿਆਦਾ ਵੇਖਣ ਨੂੰ ਮਿਲਿਆ ਸੀਗਾ ਪਿਛਲੀ ਵਾਰ, ਕਿਉਂਕਿ ਮੋਟਾ ਝੋਨਾ ਜ਼ਿਆਦਾ ਵੀ ਲੱਗਾ ਸੀਗਾ। ਇਸ ਵਾਰ ਬਾਸਮਤੀ ਜ਼ਿਆਦਾ ਲੱਗੀ ਹੋਣ ਕਰਕੇ ਜਿਹੜਾ ਆ ਉਹ ਵਿਕਦਾ ਗਿਆ ਹੈ ਲਗਭਗ। ਇਸ ਵਾਰ ਜਿਹੜਾ ਆ ਕੁਛ ਪਿਛਲੀ ਵਾਰ ਨਾਲੋਂ ਫਰਕ ਰਿਹਾ, ਕਿਉਂਕਿ ਘੱਟ ਹੀ ਮਾਤਰਾ ਘੱਟ ਸੀਗੀ। ਇਹ ਨਹੀਂ ਗਾ ਕਿ ਇਸ ਵਾਰ ਕੋਈ ਸੁਧਾਰ ਹੋ ਗਿਆ ਸੀ, ਮਾਤਰਾ ਘੱਟ ਹੋਣ ਕਰਕੇ ਜਿਹੜਾ ਆ ਉਹ ਜ਼ਿਆਦਾ ਮੁਸ਼ਕਲ ਸ਼ਾਇਦ ਨਹੀਂ ਆਈ। ਪਰ ਇੱਥੇ ਵੀ ਫਿਰ ਵੀ ਜਿਹੜੀ ਆ ਉਹ ਦੋ ਤਿੰਨ ਸੌ ਦਾ ਕੱਟ ਜਿਹੜਾ ਆ ਉਹ ਬਹੁਤ ਵਾਰ ਵੇਖਣ ਨੂੰ ਮਿਲਿਆ ਆ।
ਦਰਸ਼ਕੋ, ਸਾਡੇ ਨਾਲ ਸੀ ਸੁਖਦੇਵ ਸਿੰਘ ਸੈਂਸਰਾ, ਕਿਸਾਨ ਆਗੂ, ਨੌਜਵਾਨ ਆਗੂ ਨੇ। ਇਹਨਾਂ ਤੋਂ ਅਸੀਂ ਆਸ ਕਰਦੇ ਹਾਂ ਵੀ ਪਾਰਟੀਬਾਜ਼ੀ ਤੋਂ ਉੱਠ ਕੇ, ਨਿੱਜੀ ਹਿੱਤਾਂ ਤੋਂ ਉੱਠ ਕੇ ਇੱਕ ਆਪਣੇ ਏਰੀਏ ਦੀ ਬੜੀ ਵਧੀਆ ਤਰੀਕੇ ਨਾਲ ਸੇਵਾ ਕਰਨ ਡਏ ਨੇ ਤੇ ਇਸੇ ਤਰ੍ਹਾਂ ਕਰਦੇ ਰਹਿਣ, ਤੇ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਢਾਉਣ ਲਈ ਇਹ ਸੰਘਰਸ਼ ਕਰਦੇ ਰਹਿਣ। ਮੇਰੇ ਸਹਿਯੋਗੀ ਕੈਮਰਾਮੈਨ ਕੁਲਦੀਪ ਸਿੰਘ ਸੰਤੂ ਨੰਗਲ, ਦਿਲਬਾਗ ਸਿੰਘ ਰਾਣੇਵਾਲੀ, Daily News ਹੁਣ ਤੱਕ, ਰਾਜਾ ਸੰਸੀ।